ਵੀਡੀਓ ਕਾਲ ਆਉਂਦਾ ਹੈ ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ। ਫਿਰ ਉਹ ਅਸ਼ਲੀਲ ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ। ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਇਹ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ।
देख के बताती हूँ। वैसे।
ਉਹਨਾਂ ਨੂੰ ਅਪੀਲ ਹੈ ਕਿ ਇਹਨਾਂ ਫਰਾਡਾਂ ਤੋਂ ਬਹੁਤ ਬਚੋ। ਮੈਂ ਬਿਲਕੁਲ ਅਣਜਾਣ ਥਾ ਇਹਨਾਂ ਚੀਜ਼ਾਂ ਤੋਂ, ਮੈਂ ਬਿਲਕੁਲ ਮੁਝੇ ਪਤਾ ਨਹੀਂ ਵੀ ਬਾਕੀ ਇਹ ਕੋਈ ਸਾਰੇ ਇਸ ਏਰੀਏ ਵਿੱਚ ਇਹ ਇੱਕ ਪਾਰਟੀ ਇਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ।
हाँ, ठीक है।
ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ 8,55,000 ਦਾ।
75 ਸਾਲਾ ਬਜ਼ੁਰਗ ਨਾਲ ਆਨਲਾਈਨ ਅਸਲੀਲ ਵੀਡੀਓ ਬਣਾ ਕੇ 8,55,000 ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਸੰਬੰਧ ਵਿੱਚ GARHSHANKAR police ਨੇ ਅਣਪਛਾਤੇ ਵਿਅਕਤੀਆਂ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਹੈ। ਸੋਸ਼ਲ ਵੈਬਸਾਈਟ ਰਾਹੀਂ ਠੱਗੀ ਮਾਰਨ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਕੋਲੋਂ ਅਸਲੀਲ ਵੀਡੀਓ ਬਣਾ ਕੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ। 75 ਸਾਲਾ ਗੁਰਦੇਵ ਸਿੰਘ, ਪਿੰਡ ਸੀਵਾ, ਜੋ ਕਿ ਹਰਿਆਣਾ ਬਿਜਲੀ ਨਿਗਮ ਤੋਂ ਸੇਵਾ ਮੁਕਤ ਨੇ, ਉਹਨਾਂ ਨੇ ਦੱਸਿਆ ਕਿ 13 ਅਪ੍ਰੈਲ ਨੂੰ 10 ਵਜੇ ਦੇ ਕਰੀਬ ਇੱਕ ਲੜਕੀ ਦੀ ਵੀਡੀਓ ਕਾਲ ਆਈ ਅਤੇ ਲੜਕੀ ਨੇ ਉਸ ਨੂੰ ਕਿਹਾ ਕਿ ਉਸਨੇ ਫੇਸਬੁੱਕ ਤੋਂ ਤੁਹਾਡਾ ਨੰਬਰ ਲਿਆ ਅਤੇ ਵੀਡੀਓ ਕਾਲ ਦੌਰਾਨ ਕੱਪੜੇ ਉਤਾਰ ਕੇ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੰਦੀ ਹੈ। ਗੁਰਦੇਵ ਸਿੰਘ ਨੇ ਇਹ ਵੀ ਦੱਸਿਆ ਕਿ ਉਸ ਨੂੰ ਬਦਨਾਮ ਕਰਨ ਦੀ ਧਮਕੀ ਦੇ ਕੇ ਪਹਿਲਾਂ 20,000 ਰੁਪਏ ਦੀ ਮੰਗ ਕੀਤੀ ਗਈ, ਜਿਸ ਨੂੰ ਉਸਨੇ ਉਹਨਾਂ ਦੇ ਖਾਤੇ ਵਿੱਚ ਪਾ ਦਿੱਤਾ। ਉਹਨਾਂ ਦੱਸਿਆ ਕਿ ਇਸ ਘਟਨਾ ਉਪਰੰਤ ਉਸ ਨੂੰ ਗਰੋਹ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਉਸ ਕੋਲੋਂ ਕਿਸ਼ਤਾਂ ਦੇ ਰੂਪ ਵਿੱਚ ਵੱਖ-ਵੱਖ ਤਰ੍ਹਾਂ ਦੇ ਬਹਾਨੇ ਬਣਾ ਕੇ 8,55,000 ਰੁਪਏ ਠੱਗ ਲਏ। ਗੁਰਦੇਵ ਸਿੰਘ ਨੇ ਦੱਸਿਆ ਕਿ ਜਦੋਂ ਗਰੋਹ ਵੱਲੋਂ ਤੰਗ ਪਰੇਸ਼ਾਨ ਕਰਨਾ ਬੰਦ ਨਾ ਕੀਤਾ ਗਿਆ ਤਾਂ ਇਸ ਦੇ ਉਪਰੰਤ ਉਸ ਵੱਲੋਂ ਇਸ ਦੀ ਸ਼ਿਕਾਇਤ SSP Hoshiarpur ਨੂੰ ਕੀਤੀ ਗਈ। ਹੁਣ ਪੀੜਤ ਦੇ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਇਸ ਸਾਰੇ ਮਾਮਲੇ 'ਚ SHO GARHSHANKAR Gurinderjit Singh ਨੇ ਕਿਹਾ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਤਫਤੀਸ਼ ਕੀਤੀ ਜਾ ਰਹੀ ਹੈ।
ਇਹ 13 ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਹੈ ਨਾ, ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ। ਫਿਰ ਉਹ ਅਸ਼ਲੀਲ ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ, ਹੈ ਨਾ। ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਇਹ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ। ਇਸ ਵਾਸਤੇ ਯੂਟਿਊਬ ਵਾਲਾ ਬੰਦਾ ਹੈ, ਇਹਨੂੰ ਫੋਨ ਕਰਕੇ ਇਹਦੇ ਪਰ ਤੁਸੀਂ ਇਹਨੂੰ ਡਿਲੀਟ ਕਰਾਓ। ਫਿਰ ਉਹਨੇ ਇੱਕ 35,500 ਰੁਪਏ ਦੀ ਮੰਗ ਕੀਤੀ। ਉਹ ਮੈਂ GARHSHANKAR ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਹ ਜਿਹੜਾ ਇੱਕ ਮੈਨੂੰ ਨਹੀਂ ਪਤਾ ਵੀ ਕੌਣ ਹੈਗੇ, ਕਿਆ ਕਿਹੜੀ ਜੇ police ਹੈ ਜਾਂ ਕਿਆ ਹੈ। ਇਹਨਾਂ ਮੈਨੂੰ ਧਮਕੀਆਂ ਮਾਰਨੀ ਸ਼ੁਰੂ ਕਿ ਜਲਦੀ ਕਰੋ, ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ, ਠੀਕ ਹੈ। ਉਸ ਤੋਂ ਬਾਅਦ ਕਿਆ ਹੋਇਆ ਵੀ ਇਹ ਫਿਰ ਬੰਦੇ, ਮੈਂ ਕਿਹਾ ਜੀ ਇਹ 35,500 ਜਮ੍ਹਾਂ ਕਰਤੇ, ਇਹਨਾਂ ਨੂੰ ਕਰਦੇ ਇਨਫੋਰਮ ਵੀ ਪੈਸੇ ਜਮ੍ਹਾਂ ਹੋ ਗਏ। ਤਾਂ ਉਹ ਬੰਦਾ ਲੱਗਿਆ ਡਿਊਟੀ ਵਾਲਾ ਕਹਿਣ ਲੱਗਿਆ ਕਿ ਨਹੀਂ ਜੀ, ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰੱਖੀਆਂ ਇੱਕ ਫੋਟੋ ਦੀਆਂ, ਠੀਕ ਹੈ। ਉਹ ਇਸ ਕਰਕੇ ਉਹਨਾਂ ਨੇ ਫਿਰ ਮੇਰੇ 'ਤੇ 70,000 ਇੱਕ ਜਮ੍ਹਾਂ ਕਰਾਏ, ਕਿਉਂ ਬੈਂਕ ਵਾਲਿਆਂ ਨੇ ਕਹਿਤਾ ਵੀ 1 ਲੱਖ ਜਮ੍ਹਾਂ, ਇਸ ਤੋਂ ਬਾਅਦ ਜ਼ਿਆਦਾ ਪੇਮੈਂਟ ਨਹੀਂ। ਫਿਰ 5000 ਰੁਪਇਆ ਜਾ ਕੇ FDSC ਜਿਹੜਾ ਬੈਂਕ ਦਾ ਅਕਾਊਂਟ ਨੰਬਰ ਦਿੱਤਾ, ਉੱਥੋਂ ਜਾ ਕੇ ਮੈਂ ਨਕਦ ਜਮ੍ਹਾਂ ਕਰਾ ਕੇ ਇਹਨਾਂ ਨੂੰ ਭੇਜਿਆ। ਰਸੀਦ ਮੇਰੇ ਕੋਲ ਹੈਗੀ, ਸਭ ਕੁਛ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਧਮਕੀ, ਮੈਂ ਫਿਰ ਆ ਗਿਆ ਉੱਥੋਂ। ਤਾਂ ਫਿਰ ਇਹਨਾਂ ਦੀ ਬਾਅਦ ਫਿਰ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ, 5 ਲੱਖ ਦੀ ਸਾਡੀ ਪਾਰਟੀ ਹੈ। ਮੈਂ ਡਰ ਗਿਆ। ਇਹ ਕਹਿੰਦੇ ਹੁਣ ਹੀ ਸਾਨੂੰ 5 ਲੱਖ ਰੁਪਇਆ ਭੇਜੋ, ਠੀਕ ਹੈ। ਉਸ ਤੋਂ ਬਾਅਦ ਕਿਆ ਕੀਤਾ ਮੈਂਨੇ, ਇੱਥੋਂ ਗਿਆ, 4 ਵੱਜ ਗਏ ਥੇ, GARHSHANKAR ਇੱਥੇ ਆਇਆ, ਇੱਥੋਂ ਫਿਰ ਵਾਪਸ GARHSHANKAR ਪਹੁੰਚਿਆ। ਪਹੁੰਚਣ ਲੱਗਾ ਰਸਤੇ ਵਿੱਚ ਆ, ਫਿਰ ਇਹਨਾਂ ਫੋਨ ਆ ਗਿਆ ਕਿ ਜੀ ਹੁਣ ਤਾਂ 5 ਵਜ ਗਏ, ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ, ਫਿਰ ਕੱਲ੍ਹ ਨੂੰ ਕਰ ਦਿਓ। ਤਾਂ ਦੂਸਰੇ ਦਿਨ ਜਾ ਕੇ ਫਿਰ ਮੈਂਨੇ, ਮੇਰੇ ਕੋਲ ਪੈਸੇ ਨਹੀਂ, 1 ਲੱਖ ਰੁਪਇਆ ਇਹਨਾਂ ਨੂੰ ਭੇਜਿਆ ਮੈਂਨੇ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ। ਫਿਰ ਮੈਂਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ, ਠੀਕ ਹੈ। ਚੱਲ ਪੇਮੈਂਟ, ਫਿਰ ਇਹਨਾਂ ਦਾ ਫੋਨ ਆ ਗਿਆ ਵੀ ਜੀ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ, ਇਹ ਤੁਹਾਡੇ ਨਾਲ ਵੀਡੀਓ ਵਾਲੀ ਨਹੀਂ ਹੈ, ਇਹ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ, ਉਹ ਜੈਪੁਰ ਦੀ ਹੈ, ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ। ਉੱਥੇ ਜਾ ਕੇ 2 ਘੰਟੇ ਵੀ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਲੜਕੀ ਅਸੀਂ ਪਕੜ ਲਈ ਹੈ, ਇਹਨੇ ਸੁਸਾਈਡ ਕਰ ਲਿਆ। ਇਹ ਬਾਤ ਹੈ, ਇੱਥੇ police ਵਾਲੇ ਖੜ੍ਹੇ ਹੈ, ਮੀਡੀਆ ਵਾਲੇ ਖੜ੍ਹੇ ਹੈ, ਪਬਲਿਕ ਖੜ੍ਹੀ ਹੈ, ਡਾਕਟਰ ਐਂਬੂਲੈਂਸ ਵਾਲੇ ਖੜ੍ਹੇ ਹੈ। ਇਹਨਾਂ ਸਾਰਿਆਂ ਨੂੰ ਪੈਸੇ, ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਰਾਜੀ ਕਰ ਲਓ, ਠੀਕ ਹੈ। ਇਹਨਾਂ ਨੇ ਫਿਰ 5 ਲੱਖ ਦੀ ਮੇਰੇ 'ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ 2.5 ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ, ਠੀਕ ਹੈ। ਪੇਮੈਂਟ ਕਰਨੇ ਤੋਂ ਬਾਅਦ ਅਤੇ ਫਿਰ ਬਾਕੀ ਫਿਰ ਡਿਮਾਂਡ 2.5 ਲੱਖ ਦੀ ਹੋਰ ਕਰਦੇ ਰਹੇ, ਕਰਦੇ ਰਹੇ। ਫਿਰ ਮੈਂ ਇਹਨਾਂ ਨੂੰ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਕ ਦੇ ਲੋਨ ਅਪਲਾਈ ਕੀਤਾ ਹੋਇਆ, ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਂਨੇ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਚੀਜ਼ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ SSP Hoshiarpur ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ।
ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ?
ਇਹ 8,55,000 ਦਾ ਫਰੋਡ ਹੋਇਆ।
ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗਦੇ ਕਿ ਇਹਨਾਂ ਲੋਕਾਂ ਨੂੰ ਪਕੜੋ ਹੈ ਨਾ, ਔਰ ਇਹਨਾਂ ਨੂੰ ਸਜ਼ਾ ਮਿਲੇ ਅੱਛੀ ਤਰ੍ਹਾਂ, ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ, ਜਾਗਰੂਕ ਹੋਵੇ ਵੀ ਇੱਦਾਂ ਦੇ ਇਹਨਾਂ ਫਰਾਡਾਂ ਵਿੱਚ ਨਹੀਂ ਫਸਣਾ। ਇਹਨਾਂ ਨੇ ਮੇਰਾ ਬਹੁਤ ਬੜਾ ਫਰਾਡ ਮਾਰਿਆ, ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਨੀ ਕਮ ਹੈ।
ਅਪੀਲ ਹੈ ਕਿ ਇਹਨਾਂ ਫਰਾਡਾਂ ਤੋਂ ਬਹੁਤ ਬਚੋ। ਮੈਂ ਬਿਲਕੁਲ ਅਣਜਾਣ ਥਾ ਇਹਨਾਂ ਚੀਜ਼ਾਂ ਤੋਂ, ਮੈਂ ਬਿਲਕੁਲ ਮੁਝੇ ਪਤਾ ਨਹੀਂ ਵੀ ਬਾਕੀ ਇਹ ਕੋਈ ਸਾਰੇ ਇਸ ਏਰੀਏ ਵਿੱਚ ਇਹ ਇੱਕ ਪਾਰਟੀ ਇਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ।
ਇੱਕ ਗਰੋਹ ਕੰਮ ਕਰ ਰਿਹਾ ਤੁਸੀਂ।
ਗਰੋਹ ਕੰਮ ਕਰ ਰਿਹਾ। ਹਾਂ, ਇਸ ਵਾਸਤੇ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਕਿ ਹੁਣ ਅੱਗੇ।
ਇਹਨਾਂ ਦੇ।
ਇਹ ਜੀ ਸਾਡੇ ਕੋਲ ਮੁਕੱਦਮਾ 61/24 ਜਿਹੜਾ ਹੈ ਜੀ, ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਰੀ ਹੋਇਆ। ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੰਧਰਵ ਸਿੰਘ, ਜਿਹੜੇ ਵਾਸੀ ਸੀਵਾ ਵਾਸ PS GARHSHANKAR ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ 74 ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ 8,55,000 ਦਾ। ਤੇ ਇਹਦੇ ਵਿੱਚ FIR ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।